ਬਾਅਦ 'ਚ ਹੁਣ ਪਾਣੀ ਮਾਰ ਕੇ ਦੇਖਦੇ ਆਂ ਤੇ ਵੀ ਖੜਦਾ ਕਿ ਨਹੀਂ ਖੜਦਾ ਪਾਣੀ। ਹੁਣ ਪਤਾ ਲੱਗੂ ਘੰਟੇ ਕਿੰਨੇ ਕੱਢਦਾ ਹੈ, ਉਹ ਵੀ ਦੱਸਾਂਗੇ ਵੀ ਕਿੰਨੇ ਘੰਟੇ ਬਾਅਦ ਦੁਬਾਰਾ ਭਾਫ ਜੀ ਬਣਨ ਲੱਗੀ ਆ, ਆਲੂ ਨੇ ਕੰਮ ਕਿੰਨਾ ਟਾਈਮ ਰੱਖਿਆ। ਲਓ ਜੀ, ਛਪਾਰ ਮੇਲੇ ਦੀਆਂ ਤਿਆਰੀਆਂ ਸ਼ੁਰੂ ਨੇ। ਅੱਜ ਪਹਿਲਾ ਦਿਨ ਆ। ਅੱਜ ਸੀਗੀ ਬੌਲਦਾਂ ਦੀ ਚੌਂਕੀ। ਹੈਗੀਆਂ ਨਾ ਧੱਗੀਆਂ, ਥਾਂ ਥਾਂ ਉੱਚਾ ਨੀਵਾਂ ਜਾ ਕੇ ਪੀਲਕ ਜੀ ਆਉਣ ਲੱਗ ਗਈ, ਸਾਰੇ ਹੀ ਖੇਤ ਆਏ ਹੋਣ ਲੱਗ ਗਏ। ਉਹ ਬਿਆਸ ਦੇ ਹਾਲਾਤ, ਪੂਰਾ ਫੁੱਲ ਬਟਾ ਫੁੱਲ ਆਉਂਦਾ ਸੀ ਐਨ। ਰੱਬਾ ਤੂੰ ਹੀ ਕੁਛ ਕਰ ਦੇ, ਬਿਜਲੀ ਵਾਲੇ ਤਾਂ ਬਹੁਤ ਤੰਗ ਕਰਦੇ ਆ। ਦੇਖੋ ਰੱਬ ਦੇ ਰੰਗ, ਲਹਿਰ ਪਹਿਰ ਝੋਨੇ ਤੇ ਹਵਾ ਚੱਲਦੀ ਆ। ਇੱਕ ਇੱਕ ਕਿਆਰਾ ਭਰਦਾ ਰੋਜ਼, ਇੱਕ ਕਿਆਰਾ ਵੱਡਾ ਇੱਕ ਛੋਟਾ। ਛੋਟੇ ਕਿਆਰੇ ਜਿਵੇਂ ਵਿੱਘੇ ਵਿੱਘੇ ਸਵਾ ਸਵਾ ਵਿੱਘੇ ਤੇ ਨਹੀਂ ਯਾਰ ਸਮਝੋ ਬਾਹਰ ਆ ਕੀ ਗੜਬੜ ਆ ਕੀ ਨਹੀਂ ਹਨਾ। ਕਾਹਤੋਂ ਜਿਵੇਂ ਝੁਲਸ ਰੋਗ ਨਹੀਂ ਪਿਆ ਹੁੰਦਾ, ਐਂ ਦੇਖਣ ਨੂੰ ਐਂ ਦੇਖਣ ਲੱਗ ਗਿਆ ਝੋਨਾ। ਬੱਦਲ ਦੀ ਸਪੀਡ ਚੈੱਕ ਕਰੋ, ਕਿੰਨੀ ਸਪੀਡ ਨਾਲ ਬੱਦਲ ਜਾਂਦਾ ਗਾਹਾਂ ਨੂੰ। ਬਣ ਤਾਂ ਗਿਆ ਚਾਰੇ ਪਾਸੇ ਹੀ, ਬਸ ਪੈ ਜਵੇ ਹੁਣ। ਆ ਦੇਖ ਲੇਕਣ ਸੁੱਕ ਕੇ ਉਹਦੀਆਂ ਬੱਤੀਆਂ ਜਿਹੀਆਂ ਬਣ ਜਾਂਦੀਆਂ ਨੇ, ਇੱਕਣ ਆਹ ਹਾਲਾਤ ਹੋਈ ਆ। ਆਹ ਟੁੱਟ ਕੇ ਇਹਦੇ ਨਾਲ ਭਿੜ ਗਈ। ਸੁਣ ਲਈ ਵੀ ਰੱਬ ਨੇ ਸੁਣ ਲਈ, ਮੋਟਰ ਤੇ ਜਿਹੜੀ ਫਰਿਆਦ ਕਰਕੇ ਆਏ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਅੱਜ ਤੁਹਾਨੂੰ ਆਲੂ ਵਾਲੀ ਆਈਟਮ ਕਰਕੇ ਦਿਖਾਉਣੇ ਆ। ਕਹਿੰਦੇ ਸ਼ੀਸ਼ੇ ਤੇ ਆਲੂ ਫੇਰ ਦੇਵੇ ਪਾਣੀ ਨਹੀਂ ਖੜਦਾ, ਮੀਂਹ ਪੈਂਦਾ ਸਵੇਰ ਦਾ। ਅੱਜ ਜਾਣਾ ਕਿਤੇ ਰਿਸ਼ਤੇਦਾਰੀ 'ਚ, ਤੇ ਮੈਂ ਕਿਹਾ ਭਾਫ ਜੀ ਬਣੀ ਜਾਂਦੀ ਸ਼ੀਸ਼ਿਆਂ ਤੇ, ਦੇਖਦੇ ਆਂ ਵਰਤ ਕੇ ਵੀ ਕੰਮ ਕਰਦਾ ਕਿ ਨਹੀਂ ਕਰਦੀ ਇਹ ਆਈਟਮ। ਹੁਣ ਦੇਖਦੇ ਆਂ ਫੇਰ ਕੇ ਵੀ ਇਹ ਕੰਮ ਕਾਮਯਾਬ ਆ ਕਿਵੇਂ ਆ, ਲੱਗ ਜੂ ਪਤਾ। ਵੈਸੇ ਤਾਂ ਲੱਗਦਾ ਵੀ ਕਰੂਗਾ ਕੰਮ ਇਹ, ਇੰਨੀ ਕਿ ਸ਼ੀਸ਼ਿਆਂ 'ਚ ਦੀਂਹਦਾ ਰਹੇ ਬਸ ਇਹੀ ਬਹੁਤ ਬੜੀ ਗੱਲ ਆ। ਜਿੱਥੇ ਜਿੱਥੇ ਆਲੂ ਫੇਰੀ ਜਾਂਦੇ ਆ ਉੱਥੇ ਉੱਥੇ ਸਫਾਈ ਹੋਈ ਜਾਂਦੀ ਆ। ਹੁਣ ਇਹ ਪਤਾ ਲੱਗੂ ਘੰਟੇ ਕਿੰਨੇ ਕੱਢਦਾ ਹੈ, ਉਹ ਵੀ ਦੱਸਾਂਗੇ ਵੀ ਕਿੰਨੇ ਘੰਟੇ ਬਾਅਦ ਦੁਬਾਰਾ ਭਾਫ ਜੀ ਬਣਨ ਲੱਗੀ ਆ, ਆਲੂ ਨੇ ਕੰਮ ਕਿੰਨਾ ਟਾਈਮ ਰੱਖਿਆ। ਇੱਕ ਆਲੂ ਨਾਲ ਲੈ ਜਾਂਗੇ ਤੇ ਜਾਣਾ ਥੋੜ੍ਹਾ ਜਿਹਾ ਦੂਰ ਆ, ਫੇਰ ਰਾਹ ਤੁਹਾਨੂੰ ਪਤਾ ਇਹਦਾ ਦੀਂਹਦਾ ਕੁਛ ਨਹੀਂ, ਆਲੇ ਦੁਆਲੇ ਸਾਈਡਾਂ ਤੇ ਭਾਫ ਜੀ ਬਣ ਜਾਂਦੀ ਹੈ ਜਦੋਂ ਪਰਲੇ ਸ਼ੀਸ਼ਿਆਂ ਤੇ ਮਾਰਦੀ ਹੈ, ਫਰੰਟ ਸ਼ੀਸ਼ੇ ਤਾਂ ਲੋੜ ਨਹੀਂ, ਵਾਈਪਰ ਚੱਲਦਾ ਹੁੰਦਾ। ਇਧਰਲੇ ਸ਼ੀਸ਼ਿਆਂ ਤੇ ਫੇਰ ਤਾਂ ਪਰਲੇ ਤੇ ਪਹਿਲਾਂ ਆਪਾਂ ਫੇਰਿਆ ਏ, ਬਾਅਦ 'ਚ ਹੁਣ ਪਾਣੀ ਮਾਰ ਕੇ ਦੇਖਦੇ ਆਂ ਤੇ ਵੀ ਖੜਦਾ ਕਿ ਨਹੀਂ ਖੜਦਾ ਪਾਣੀ। ਆਲੂ ਪਰਲੇ ਪਾਸੇ ਦੋ ਸ਼ੀਸ਼ਿਆਂ ਤੇ ਮਾਰ ਕੇ ਦੁਬਾਰਾ ਉੱਤੋਂ ਫੇਰ ਛਿੱਲ ਲਿਆ ਥੋੜ੍ਹਾ ਜਿਹਾ। ਅੱਜ ਤੱਕ ਵੀਡੀਓ 'ਚ ਹੀ ਦੇਖਿਆ ਸੀ, ਅੱਜ ਦੇਖਾਂਗੇ ਰਿਜ਼ਲਟ ਇਹਦਾ ਵੀ ਇਹ ਦਿੰਦਾ ਰਿਜ਼ਲਟ ਕਿ ਨਹੀਂ ਦਿੰਦਾ। ਮੈਂ ਤਾਂ ਕਹਿੰਦਾ ਪਾਸ ਹੋ ਜਾਵੇ ਕੰਮ ਫਿਰ ਤਾਂ ਬਹੁਤ ਵਧੀਆ ਚੀਜ਼ ਆ, ਨਹੀਂ ਤਾਂ ਇੱਥੇ ਜਿਵੇਂ ਮੋਟਰ ਤੇ ਚਾਹ ਫੜਾ ਕੇ ਆਇਆ ਦਿਹਾੜੀਆਂ ਦੀਆਂ, ਉਹ ਕੁਛ ਨਹੀਂ ਸੀ ਦੀਂਹਦਾ, ਦੋਨੇ ਪਾਸੇ ਸ਼ੀਸ਼ਿਆਂ 'ਚ ਭਾਫ ਜੀ ਬਣ ਕੇ। ਇੱਥੇ ਤੁਹਾਨੂੰ ਪਤਾ ਮਾੜੀ ਮੋਟੀ ਭਾਫ ਬਣੀ ਜਾਂਦੇ ਸ਼ੀਸ਼ਿਆਂ ਤੇ, ਮੌਸਮ ਜਦੋਂ ਮੀਂਹ ਮੂੰਹ ਪੈਂਦਾ ਨਮੀ ਵੱਧ ਜਾਂਦੀ ਆ। ਚਲੋ ਹੁਣ ਪਾਣੀ ਮਾਰਦੇ ਆ ਤੇ ਦੇਖਦੇ ਆ ਫਿਰ। ਆਓ ਬਈ ਲਿਆਂਦਾ ਪਾਣੀ। ਓ ਵਾਹ ਬਈ ਵਾਹ, ਗੱਲਬਾਤ ਵੱਖਰੀ ਆ ਬਈ, ਖੜਦਾ ਨਹੀਂ ਪਾਣੀ ਉੱਤੇ।
ਜਮਾਂ ਹੀ ਸਾਫ਼ ਕਰਤਾ, ਪਤਾ ਵੀ ਨਹੀਂ ਲੱਗਦਾ ਵੀ ਇੱਥੇ ਪਾਣੀ ਦੇ ਤੁਪਕੇ ਪਏ ਹੋਏ ਨੇ। ਗੱਲਬਾਤ ਘੈਂਟ ਆ ਭਾਈ। ਉਧਰਲੇ ਪਾਸੇ ਵੀ ਮਾਰ ਦਈਏ ਮਾੜਾ ਜਿਹਾ। ਇਹ ਕਾਲੂ ਆਪਾਂ ਨਾਲ ਰੱਖ ਕੇ ਲੈ ਜਾਣਾ, ਇਹ ਦੋਨਾਂ ਦਾ ਰਿਜ਼ਲਟ ਮਿਲ ਜੂ ਆਪਾਂ ਨੂੰ। ਲੈ ਪੂਰੀ ਗੱਲਬਾਤ ਬਈ ਗੱਲਬਾਤ। ਹੁਣ ਦੇਖਦੇ ਹਾਂ ਕਿੰਨਾ ਟਾਈਮ ਕੰਮ ਕਰੂਗਾ ਇਹ। ਗੱਲ ਤਾਂ ਇਹ ਨਾ ਹੋਵੇ ਅੱਧੇ ਘੰਟੇ 'ਚ ਹੀ ਫਤਿਹ ਹੋ ਜਾਵੇ ਕੰਮ। ਜਮਾਂ ਵੀ ਇੱਕ ਤੁਪਕਾ ਵੀ ਪਾਣੀ ਦਾ ਨਹੀਂ ਖੜਿਆ ਉੱਤੇ। ਲੈ ਐਨ ਗੱਲਬਾਤ ਬਣਾਤੀ ਬਈ। ਮੀਂਹ 'ਚ ਸਭ ਤੋਂ ਵਧੀਆ ਚੀਜ਼ ਆ ਇਹ। ਪਿੱਛੇ ਧੁੱਪ ਨਿਕਲੀ ਹੋਈ ਸੀ, ਇਹ ਇੱਥੋਂ ਮੀਂਹ ਚਾਲੂ ਹੋ ਜਾਂਦਾ, ਇਹ ਵੱਧ ਗਿਆ ਫੇਰ। ਪਹਿਲਾਂ ਜਾਂ ਜਾਂਦੇ ਹੋਏ ਲੰਘ ਕੇ ਗਏ, ਇੰਨਾ ਕੁ ਗੱਡ ਕੇ ਮੀਂਹ ਪੈਂਦਾ ਸੀ ਇੱਥੇ ਇੰਨੀ ਕੁ ਜਗ੍ਹਾ 'ਚ, ਕਿਲੋ ਡੇਢ ਕਿਲੋਮੀਟਰ ਦੇ ਵਿੱਚ ਵਿੱਚ ਬਸ। ਆ ਫੇਰ ਸੁੱਕਾ ਆ ਗਿਆ, ਇਹ ਇੱਥੇ ਫੇਰ ਮੀਂਹ ਸੀਗਾ, ਵਿਚਾਲੇ ਉਹਨਾਂ ਕੋਲੋਂ ਸੁੱਕਾ ਥੋੜਾ ਜਿਹਾ। ਲਓ ਜੀ, ਛਪਾਰ ਮੇਲੇ ਦੀਆਂ ਤਿਆਰੀਆਂ ਸ਼ੁਰੂ ਨੇ। ਅੱਜ ਪਹਿਲਾ ਦਿਨ ਆ। ਅੱਜ ਸੀਗੀ ਬੌਲਦਾਂ ਦੀ ਚੌਂਕੀ, ਸਵੇਰੇ ਰਸ਼ ਵਾਹਵਾ ਸੀ, ਹੁਣ ਤਾਂ ਕੰਮਕਾਰ ਦਾ ਟਾਈਮ ਹੋਇਆ ਹੈ, ਲੋਕ ਮੁੜ ਗਏ, ਬਹੁਤ ਘੱਟ, ਕੋਈ ਕੋਈ ਟਾਵਾਂ ਟਾਵਾਂ ਖੜਾ। ਸਵੇਰੇ ਆ ਸਾਰਾ ਏਰੀਆ ਭਰਿਆ ਹੋਇਆ ਸੀ, ਜਿੰਨਾ ਵੀ ਏਰੀਆ ਦੀਂਦਾ ਇੱਥੇ ਫੁੱਲ ਸੀ ਸਾਰਾ ਬੌਲਦਾਂ ਨਾਲ। ਦੁਕਾਨਾਂ ਦੁਕੂਨਾਂ ਲੱਗਣ ਲੱਗ ਗਈਆਂ, ਚੜੋਲ ਵਾਲੇ ਵੀ ਲਿਆਏ ਆਪੋ ਆਪਣਾ ਸਮਾਨ। ਹੁਣ ਸਮਝ ਲਓ ਡੇਢ ਮਹੀਨਾ ਇਹੀ ਕੁਝ ਰਹਿਣਾ ਇੱਥੇ। ਸਭ ਆਪੋ ਆਪਣੀ ਸੈਟਿੰਗ ਕਰਨ ਲੱਗੇ ਹੋਏ ਨੇ। ਪਾਥ ਬਣਦੇ ਨੇ। ਦੇਖ ਲਓ ਜਿੱਥੇ ਜਾ ਕੇ ਪਿੰਡ ਦੀ ਐਂਟਰੀ ਆ ਉੱਥੇ ਤੱਕ ਇਹੀ ਕੁਝ ਹੁੰਦਾ ਸਾਰਾ। ਅਸੀਂ ਤਾਂ ਲੋਕਾਂ ਦੇ ਪੱਠੇ ਖੜੇ ਆ, ਪੱਠੇ ਵੱਢ ਕੇ ਆ ਖਾਲੀ ਕਰਕੇ ਦੇਣੀ ਆ ਜਗ੍ਹਾ। ਹੌਲੀ ਹੌਲੀ ਹਫ਼ਤੇ ਦਸ ਦਿਨ ਸਭ ਨੇੜੇ ਲਾ ਦੇਣਾ ਇਹਨਾਂ ਨੇ। ਆ ਗਏ ਆਪਾਂ ਮੋਟਰ ਤੇ, ਲੱਗੇ ਹੋਏ ਆ ਬੰਦੇ ਕੱਖ ਕੱਢਣ। ਆਹ ਦੋ ਕਿਆਰਿਆਂ ਦਾ ਬਾਹਲਾ ਕੱਖ ਹੋਇਆ ਇਹਨਾਂ 'ਚ। ਸਪਰੇਅ ਵੀ ਕਰੀ, ਅਸਰ ਨਹੀਂ ਹੋਇਆ। ਜਿਹੜੀ ਸਪਰੇਅ ਆਪਾਂ ਪਹਿਲਾਂ ਕਰਤੀ ਸੀ, ਜਿਵੇਂ ਨਾ ਜਦੋਂ ਸਪਰੇਅ ਮੈਂ ਕਰਨ ਲੱਗਿਆ ਇਹ 'ਚ ਨੋਮਨੀ ਗੋਲਡ ਕਰੀ ਸੀਗੀ ਤੇ ਇਹ 'ਚ ਲੱਗੀਆਂ ਤਿੰਨ ਢੋਲੀਆਂ। ਜਿਹੜੀ ਪਹਿਲਾਂ ਡੇਢ ਤੋਂ ਡੇਢ ਪੌਣੇ ਦੋ ਢੋਲੀਆਂ ਹੋਈਆਂ, ਉਹਨੇ ਅਸਰ ਕਰਤਾ। ਜਿਵੇਂ ਆ ਬੱਟਾਂ ਬੁੱਟਾਂ ਤੇ ਵੀ ਆਹ ਕਰੀ ਸੀ ਨਾ ਵਿੱਚ ਮੇਰੀ, ਆਹ ਦੇ ਆਹ ਕੱਖ ਇੱਥੋਂ ਮਰੇ ਹੋਏ ਨੇ। ਆਹ ਆਹ ਦੇਖੋ ਵਿੱਚ ਦੀਂਦੇ ਆ ਨਾ ਮਰੇ ਹੋਏ, ਆਹ ਬੱਟ ਆਹ ਦੇਖੋ ਇਹ 'ਚ ਅਸਰ ਕਰਤਾ, ਆਹ ਬੱਟ ਤੇ ਪੂਰਾ ਅਸਰ ਕਰਤਾ। ਦੇਖੋ ਇੱਥੇ ਆ ਪਿੱਛੇ ਪਿੱਛੇ ਅਸਰ ਕਰਤਾ। ਉਸ ਤੋਂ ਬਾਅਦ ਵਿੱਚ ਜਦੋਂ ਕਰਕੇ ਹਟੇ ਮੀਂਹ ਪੈ ਗਿਆ, ਜਦੀ ਮੰਨ ਲਓ ਅੱਧੇ ਕੁ ਘੰਟੇ ਬਾਅਦ, ਉੱਥੇ ਜਮਾਂ ਹੀ ਅਸਰ ਨਹੀਂ ਕਰਿਆ ਦਵਾਈ ਨੇ। ਉਹ ਫਿਰ ਕੁਛ ਹਫ਼ਤਾ ਲੰਘਦਾ ਲੰਘਦਾ ਵੀ ਚੱਲ ਅੱਜ ਅਸਰ ਕਰੂ, ਪੀਲੇ ਜਿਹੇ ਹੋ ਗਏ ਕੇਰਾਂ, ਪੀਲੇ ਜਿਹੇ ਹੋ ਕੇ ਦੁਬਾਰਾ ਫੇਰ ਸਿੱਧੇ ਹੋ ਗਏ। ਹਾਰ ਕੇ ਹੁਣ ਬੰਦੇ ਲਾਏ ਨੇ, ਮੈਂ ਕਿਹਾ ਕੇਰਾਂ ਕੱਢ ਦੋ ਇਹ ਚੋਂ। ਹੁਣ ਜਿਹੜੇ ਤਾਂ ਆਪਾਂ ਲਾਉਂਦੇ ਰਹਿੰਦੇ ਆ ਅੱਗੇ, ਜਿਨ੍ਹਾਂ ਦੇ ਖੇਤਾਂ ਪੁਰਾਣੇ ਖੇਤ ਨੇ, ਉਹਨਾਂ 'ਚ ਤਾਂ ਮੰਨ ਕੇ ਚੱਲੋ ਇੱਕ ਅੱਧੇ ਕਿਆਰੇ 'ਚ ਪੰਜ ਸੱਤ ਕਬੂਜੇ ਮਸਾਂ ਹੋਣੇ ਕੱਖਾਂ ਦੇ। ਇਹਨੇ ਲੇਖਾ ਲੈ ਲਿਆ, ਦੋ ਕਿਆਰਿਆਂ ਨੇ ਇਹਨਾਂ ਨੇ। ਉਹ ਮੈਨੂੰ ਆਏ ਸੀ, ਮੈਂ ਕਿਹਾ ਹੁਣ ਸਪਰੇਅ ਕਰਦੇ ਆ, ਫਿਰ ਮੁੜ ਕੇ ਚੌਲ ਖਰਾਬ ਹੋਣ ਵਾਲਾ ਕੰਮ ਹੋ ਜਾਣਾ ਨਾ।
ਉਹ ਨਿਸਰ ਗਿਆ ਕੱਖ ਸਾਰਾ। ਮੈਂ ਕਿਹਾ ਤੁਹਾਨੂੰ ਹੋਰ ਦਿਖਾਈ ਆ, ਦੇਖੋ ਹੋਰ ਵੀ ਸਾਰੇ ਖੇਤਾਂ ਦੇ ਆਹ ਹਾਲ ਹੋਣ ਲੱਗ ਗਏ ਹੁਣ। ਪੈ ਗਈਆਂ ਨਾ ਧੱਗੀਆਂ, ਥਾਂ ਥਾਂ ਉੱਚਾ ਨੀਵਾਂ ਜਾ ਕੇ ਪੀਲਕ ਜੀ ਆਉਣ ਲੱਗ ਗਈ, ਸਾਰੇ ਹੀ ਖੇਤ ਆਏ ਹੋਣ ਲੱਗ ਗਏ। ਇਹ ਆਪਣੇ ਨਾਲ ਆਹ ਚਲੇ ਗਏ ਆਪਣੀ ਮੋਟਰ ਨੂੰ ਰਾਹ, ਆਹ ਰਾਹ ਤੇ ਉਹ ਮੁੱਢ ਬਿੰਦਰ ਬਾਈ ਦੇ ਆਪਣਾ ਉਹ ਟਰਾਂਸਫਾਰਮ, ਆਪਣੇ ਵਾਲੀ ਮੋਟਰ ਜਿਹੜੀ ਲੈਣ ਜਾਂਦੀ ਆ ਉਹਦਾ ਟਰਾਂਸਫਾਰਮ ਉਹ। ਆਹ ਖੇਤਾਂ 'ਚ ਵੀ ਸਾਰੇ ਹੀ ਹਰੇਕ ਦੇ ਜਿਹਦੇ ਵੀ ਕਿਸੇ ਦੇ ਝੋਨਾ ਮੰਨ ਲਓ ਪੰਜਾਹ ਦਿਨ ਤੋਂ ਉੱਤੇ ਹੋ ਗਿਆ, ਸਭ ਦੇ ਇਹੀ ਕੁਝ ਹੋਣ ਲੱਗ ਗਿਆ। ਹਾਲਾਤ ਥੋੜੇ ਖਰਾਬ ਹੋ ਗਏ। ਦੇਖੋ ਕਿੰਨਾ ਉੱਚਾ ਨੀਵਾਂ ਹੋਇਆ ਹੈ। ਆਪਣੇ ਵੀ ਕੱਖਾਂ ਨੇ ਤਹਿ ਤੋੜਤੀ, ਇੰਨਾ ਕੱਖ ਨਿਕਲਿਆ ਚਾਰ ਕੁ ਵਿੱਘਿਆਂ ਚੋਂ। ਮੇਰੇ ਹਿਸਾਬ ਨਾਲ ਬਾਰਾਂ ਫੁੱਟੀ ਟਰਾਲੀ ਬਾੜ ਨਾਲੋਂ ਉੱਚੀ ਹੋ ਗਈ ਹੋਣੀ ਆ, ਇੰਨੀ ਜਾਣੀ ਇੰਨਾ ਕੱਖ ਨਿਕਲਿਆ। ਬਸ ਅੱਜ ਦਾ ਦਿਨ ਲਾਸਟ ਆ ਬੰਦਿਆਂ ਦਾ, ਅੱਜ ਨਿਬੜ ਜੂ ਕੰਮ ਸਮਝ ਲਓ। ਤਿੰਨ ਦਿਨ ਤਿੰਨ ਦਿਨ ਲੱਗ ਗਏ ਚਾਰ ਵਿੱਘਿਆਂ 'ਚ ਤਿੰਨ ਬੰਦਿਆਂ ਦੇ, ਤੇ ਬਾਕੀ ਦੋ ਦਿਨ ਲੱਗੇ ਸਾਰੇ ਝੋਨੇ 'ਚ, ਇੰਨਾ ਫਰਕ ਪੈ ਜਾਂਦਾ। ਆ ਬਾਜਰਾ ਹੁਣ ਆਪਾਂ ਵੇਚਣਾ ਇਹ, ਇਹਨੂੰ ਅੱਜ ਮੈਂ ਕਿਹਾ ਯੂਰੀਆ ਪਵਾ ਦਈਏ, ਕੋਈ ਕੋਈ ਛਿੱਟਾ ਜਿਹਾ ਕਿਤੇ ਕਿਤੇ ਕੱਢਦਾ, ਫਿਰ ਕੱਚਾ ਹੋ ਜਾਊਗਾ। ਸਾਈਡਾਂ ਸਾਈਡਾਂ ਤੋਂ ਪਵਾ ਦਾਂਗੇ। ਮੁੱਢ ਤਾਂ ਪੂਰਾ ਮੱਲਿਆ ਹੋਇਆ, ਪਿੱਛੇ ਥੋੜਾ ਜਿਹਾ ਨਰਮਾ। ਆਹ ਦੇਖੋ ਕੱਖ ਕੱਢ ਕੇ ਸਿੱਟਿਆ ਹੋਇਆ ਬਾਹਰ ਆਪਣਾ। ਬਣਦੀ ਆ ਨਾ ਗੱਲਬਾਤ, ਢੇਰੀਆਂ ਹੀ ਢੇਰੀਆਂ ਇੰਨੇ ਥਾਂ ਚੋਂ ਨਿਕਲਿਆ। ਲੈ ਵੀ ਸੱਜਣੋ, ਆਹ ਆਪਣੀ ਆ ਗਈ ਪੰਦਰਾਂ ਸੌ ਨੌ। ਇਹਨੂੰ ਮੰਨ ਕੇ ਚੱਲੋ ਸੋਕਾ ਇੱਕ ਵਾਰੀ ਲਵਾਤਾ, ਅੱਜ ਪਾਣੀ ਕੱਲ ਭਰਿਆ ਸੀਗਾ, ਹੁਣ ਤਾਂ ਪਾਣੀ ਚਲੋ ਪੀ ਜਾਂਦਾ ਨਾਲ ਦੀ ਨਾਲ ਹੀ। ਤੇ ਉਹ ਦੂਜੇ ਝੋਨੇ ਦੇ ਵਿੱਚ ਜਿਹੜਾ ਯਾਰ ਬਿਮਾਰੀ ਵਾਲਾ, ਉਹਦਾ ਕੰਮ ਬੜਾ ਖਰਾਬ ਆ, ਗਾਹਾਂ ਗਾਹਾਂ ਵਧੀ ਤੁਰਿਆ ਜਾਂਦਾ ਕੰਮ ਉਹਦਾ। ਦੇਖੋ ਕੀ ਬਣਦਾ, ਦਿਲ ਘਟਦਾ ਉਹਨੂੰ ਦੇਖ ਕੇ। ਹੁਣ ਕਰੀਏ ਕੀ ਯਾਰ, ਰੋਜ਼ ਗਾਹਾਂ ਦੀ ਗਾਹਾਂ ਧਲੀਆਂ ਵਧੀ ਜਾਂਦੀਆਂ ਨੇ, ਬੜਾ ਦਿਮਾਗ ਪੁੱਠਾ ਹੁੰਦਾ ਉਹ ਚੀਜ਼ ਨੂੰ ਦੇਖ ਕੇ। ਬਾਕੀ ਯਾਰ ਜੇ ਕਿਸੇ ਦੇ ਕੋਈ ਦਵਾਈ ਨੇ ਕਿਸੇ ਨੇ ਅਸਰ ਕਰਿਆ ਤਾਂ ਦੱਸਿਓ ਜ਼ਰੂਰ, ਜਿਹੜਾ ਉਹ ਮੰਨ ਲਓ ਬੂਟਾ ਮਧਰਾ ਜਿਹਾ ਹੋ ਕੇ ਪੀਲੇ ਪੀਲੇ ਜਿਹੇ ਹੋਈ ਜਾਂਦੇ ਨੇ। ਬੰਦਾ ਲੱਗਿਆ ਆਪਣਾ ਇੱਥੇ ਖਾਲ ਸਾਫ਼ ਕਰਨ ਮੋਥੇ ਵਾਲਾ। ਮੈਂ ਕਿਹਾ ਬੱਦਲ ਨੇ ਦੇਖੋ ਕਿਆ ਰੰਗ ਬੰਨੇ ਹੋਏ ਨੇ, ਐਨ ਪੂਰੀ ਗੱਲਬਾਤ ਬਣਾਈ ਹੋਈ ਆ। ਰੱਬਾ ਤੂੰ ਹੀ ਕੁਛ ਕਰ ਦੇ, ਬਿਜਲੀ ਵਾਲੇ ਤਾਂ ਬਹੁਤ ਤੰਗ ਕਰਦੇ ਆ, ਲਾਈਟ ਨਹੀਂ ਯਾਰ ਚੱਜ ਨਾਲ ਆਉਂਦੀ, ਬਹੁਤ ਬੁਰਾ ਹਾਲ ਆ ਲਾਈਟ ਕਰਨੀ। ਅੱਜ ਮੈਨੂੰ ਲੱਗਦਾ ਤਿੰਨ ਚਾਰ ਦਿਨਾਂ ਬਾਅਦ ਚੱਲੀ ਆ ਲਾਈਟ, ਸਾਰੇ ਕਿਆਰੇ ਸੁੱਕੇ ਪਏ ਨੇ। ਆ ਇਹਨਾਂ ਨੂੰ ਮੈਂ ਹਵਾ ਲਵਾਉਣ ਲੱਗ ਗਿਆ, ਮੈਂ ਕਿਹਾ ਚੱਲ ਹਵਾ ਲਵਾ ਦਈਏ ਵੀ ਇੱਕ ਵਾਰੀ। ਆ ਦੇ ਲੋ ਕੀ ਹਾਲਾਤ ਨੇ, ਆ ਮੀਂਹ ਪੈ ਜਵੇ ਮਾੜਾ ਜਿਹਾ ਚੱਜ ਨਾਲ, ਉਹਦੇ ਨਾਲ ਥੋੜਾ ਜਿਹਾ ਸੌਖਾ ਹੋ ਜੂ ਕੰਮ। ਦੇਖੋ ਰੱਬ ਦੇ ਰੰਗ, ਲਹਿਰ ਪਹਿਰ ਝੋਨੇ ਤੇ ਹਵਾ ਚੱਲਦੀ ਆ, ਦੇਖ ਕੇ ਉੱਡੂ ਉੱਡੂ ਕਰਦਾ ਦਿਲ। ਬਸ ਜਿੱਥੇ ਝੋਨੇ 'ਚ ਬਿਮਾਰੀ ਆ ਉਹਨੂੰ ਦੇਖ ਕੇ ਫਿਰ ਘਾਊ ਮਾਊ ਕਰਦਾ ਦਿਲ।
ਆਹ ਕਿਆਰੇ 'ਚ ਪਾਣੀ ਪੈਂਦਾ ਸੀ, ਆਹ ਵਾਲੇ 'ਚ, ਇਹ ਭਰ ਗਿਆ। ਬੱਦਲ ਦੇਖੋ ਇੱਧਰ, ਕਿਆ ਬਾਤਾਂ ਨੇ ਬੱਦਲ ਵਾਲੀਆਂ। ਸ਼ਹਿਰ 'ਚ ਤਾਂ ਨਾ ਉਹ ਵਿਚਾਲੇ ਜਿਹੇ ਜਿੱਥੇ ਸਕਰੀਨ ਦੇ ਸੈਂਟਰ 'ਚ ਆਹ ਜਗ੍ਹਾ ਤੇ ਤਾਂ ਇੰਨਾ ਜ਼ਿਆਦਾ ਸੰਘਣਾ ਬੱਦਲ ਆ, ਪਤਾ ਨਹੀਂ ਕਿੰਨਾ ਕੁ ਮੀਂਹ ਪੈਂਦਾ ਹੋਊ। ਤਹਿ ਤੋੜੀ ਪਈ ਹੋਣੀ ਜਿੱਥੇ ਕੋ ਬੱਦਲ ਦੀਂਦਾ ਸਾਹਮਣੇ, ਉਹਦੇ ਹਿਸਾਬ ਨਾਲ ਮੀਂਹ ਪੈ ਜਾਵੇ ਕਿਤੇ ਆਨੰਦ ਆਜੂ। ਇੱਕ ਇੱਕ ਕਿਆਰਾ ਭਰਦਾ ਰੋਜ਼, ਇੱਕ ਕਿਆਰਾ ਵੱਡਾ ਇੱਕ ਛੋਟਾ। ਛੋਟੇ ਕਿਆਰੇ ਜਿਵੇਂ ਵਿੱਘੇ ਵਿੱਘੇ ਸਵਾ ਸਵਾ ਵਿੱਘੇ ਦੇ ਮੂਹਰੇ ਨੇ ਮੋਟਰ ਕੋਲੇ, ਉਹਨੂੰ ਛੱਡ ਦਈਦਾ। ਉਹਨੂੰ ਛੱਡਣ ਤੋਂ ਬਾਅਦ ਇੱਕ ਕਿਆਰਾ ਵੱਡਾ ਛੇ ਘੰਟਿਆਂ ਵਾਲਾ, ਮੰਨ ਲਓ ਅੱਠ ਘੰਟੇ ਲਾਈਟ ਆਉਂਦੀ ਆ। ਲਾਈਟ ਆਈ ਆ ਹੁਣ ਕਈ ਦਿਨਾਂ ਬਾਅਦ, ਕੋਈ ਗੱਲਬਾਤ ਹੈ ਨਹੀਂ ਐਡੀ ਲਾਈਟ ਦੀ ਯਾਰ। ਪਹਿਲਾਂ ਲੋਕ ਕਹਿੰਦੇ ਲਾਈਟ ਦਿੰਦੇ ਆ ਬਹੁਤ, ਜਦੋਂ ਕਿਤੇ ਦੇ ਦਿੰਦੇ ਆ ਲਾਈਟ ਦੋ ਤਿੰਨ ਦਿਨ ਪੂਰੀ ਐਨ ਢੰਗ ਨਾਲ, ਉਸ ਤੋਂ ਬਾਅਦ ਫੇਰ ਸਤਨਾਮ ਸ਼੍ਰੀ ਵਾਹਿਗੁਰੂ। ਇੱਕ ਦਿਨ ਚਲਾਤੀ ਚੌਵੀ ਘੰਟੇ ਚਲਾ ਕੇ, ਉਸ ਤੋਂ ਬਾਅਦ ਚਾਰ ਚਾਰ ਦਿਨ ਤਿੰਨ ਤਿੰਨ ਦਿਨ ਲਾਈਟ ਹੀ ਨਹੀਂ ਆਉਂਦੀ। ਆਹ ਹਾਲਾਤ ਕਰ ਦਿੰਦੇ ਸਾਡੇ ਤਾਂ ਪਤੰਦਰ ਇਹ, ਬਹੁਤ ਬੁਰਾ ਹਾਲ। ਝੋਨਾ ਸੁੱਕ ਕੇ ਇਹੋ ਜਿਹੇ ਚਿੱਟੇ ਹੋਏ ਪਏ ਨੇ ਖੇਤ। ਨਾਲੇ ਅੱਜ ਤੋਂ ਹਫ਼ਤਾ ਪਹਿਲਾਂ ਮੀਂਹ ਪਿਆ ਸੀ ਪੂਰਾ ਐਨ ਕਹਿਰ ਵਾਲਾ ਗੱਡਵਾਂ ਮੀਂਹ। ਆਹ ਝੋਨਾ ਇਹਦੇ ਵਿੱਚ ਦੁਬਾਰਾ ਧਲੀਆਂ ਦਿਖਣ ਲੱਗ ਗਈਆਂ, ਦਿਖਾਉਣਾ ਤੁਹਾਨੂੰ ਮੈਂ। ਸਪਰੇਅ ਕਰਨ ਤੋਂ ਬਾਅਦ ਵੀ ਗੱਲ ਨਹੀਂ ਬਣੀ। ਹਾਂ ਇੰਨਾ ਕੁ ਜ਼ਰੂਰ ਆ ਵੀ ਜਿਵੇਂ ਸਾਰੇ ਕਿਆਰਿਆਂ 'ਚ ਨਹੀਂ ਹੈਗਾ, ਇਹ ਆਹ ਕਿਆਰਾ ਸੇਫ ਆ ਬਿਲਕੁਲ। ਜਿਹੜਾ ਉਹ ਵਿਚਾਲੇ ਇਧਰੋਂ ਦੋ ਨੰਬਰ ਵਾਲਾ ਕਿਆਰਾ, ਉਹ 'ਚ ਥੋੜੀ ਜਿਹੀ ਗੜਬੜ ਆ ਜ਼ਿਆਦੇ। ਦਿਖਾਉਣਾ ਤੁਹਾਨੂੰ ਮੈਂ, ਪਤਾ ਨਹੀਂ ਯਾਰ ਸਮਝੋਂ ਬਾਹਰ ਆ ਕੀ ਗੜਬੜ ਆ ਕੀ ਨਹੀਂ, ਹਨਾ। ਕਾਹਤੋਂ ਜਿਵੇਂ ਝੁਲਸ ਰੋਗ ਨਹੀਂ ਪਿਆ ਹੁੰਦਾ, ਐਂ ਦੇਖਣ ਨੂੰ ਐਂ ਦੇਖਣ ਲੱਗ ਗਿਆ ਝੋਨਾ। ਇਹ ਦੇਖੋ ਵਿਚਾਲੇ ਜੇ ਜ਼ੂਮ ਕਰਕੇ ਦਿਖਾਉਣਾ, ਆਹ ਦੇਖੋ ਲਾਲ ਲਾਲ ਜਿਹਾ ਹੋਇਆ ਦੀਂਦਾ ਨਾ, ਆਹੀ ਇੱਕ ਕਿਆਰਾ ਜ਼ਿਆਦੇ ਆ ਆਹ ਵਾਲਾ। ਆਹ ਵਾਲੇ ਕਿਆਰੇ ਦੇ ਵਿੱਚ ਇਹ ਚੀਜ਼ ਜ਼ਿਆਦਾ ਧਲੀਆਂ ਨੇ। ਆਹ ਵੱਟ ਦੇ ਨਾਲ ਦੇਖੋ, ਇਹ ਆਹ ਜਗ੍ਹਾ ਦੀਂਦੀ ਆ ਨਾ ਲਾਲ ਲਾਲ ਜਿਹਾ, ਇੱਥੇ ਨੂੰ ਆਹ ਜਗ੍ਹਾ ਤੇ ਨਹੀਂ ਦੀਂਦਾ, ਇਹ ਇੱਥੇ ਆਹ ਜਗ੍ਹਾ ਤੇ। ਦੇਖਦੇ ਆ ਕੀ ਬਣਦਾ। ਹੁਣ ਇੱਕ ਸਪਰੇਅ ਹੋਰ ਕਰਨੀ ਆ। ਮੈਂ ਕਿਹਾ ਜਿਹੜਾ ਸੇਫ ਆ ਬਾਕੀ ਉਹ ਤਾਂ ਬਚੇ ਹਨਾ, ਜਿਹੜਾ ਹੋਣਾ ਉਹ ਤਾਂ ਹੋਣਾ ਹੀ ਆ। ਨੁਕਸਾਨ ਨੂੰ ਆਪਾਂ ਰੋਕ ਨਹੀਂ ਸਕਦੇ, ਕਰ ਵੀ ਕੁਛ ਨਹੀਂ ਸਕਦੇ ਇਹ ਚੀਜ਼ ਪਿੱਛੇ। ਬੱਦਲ ਦੀ ਸਪੀਡ ਚੈੱਕ ਕਰੋ, ਕਿੰਨੀ ਸਪੀਡ ਨਾਲ ਬੱਦਲ ਜਾਂਦਾ ਗਾਹਾਂ ਨੂੰ। ਘੁੰਮ ਕੇ ਬਣ ਬਣ ਤਾਂ ਗਿਆ ਚਾਰੇ ਪਾਸੇ ਹੀ, ਬਸ ਪੈ ਜਵੇ ਹੁਣ। ਰੱਬਾ ਲਾ ਦੇ ਘੰਟਾ ਕੁ ਲਾ ਦੇ, ਬਾਹਲਾ ਲਾਲਚ ਨਹੀਂ ਹੈ ਆਪਾਂ ਨੂੰ। ਕੇਰਾਂ ਧੋ ਦੇ ਸੁੰਡੀ ਸਾਂਡੀ ਜਿਹੜੀ ਪੱਤਾ ਲਵੇਟ ਜਾਂ ਹੋਰ ਮਾੜੀ ਮੋਟੀ ਪਈ ਆ। ਆਹ ਮੈਂ ਤੁਹਾਨੂੰ ਦਿਖਾਉਣਾ ਨਾ ਝੋਨੇ ਦਾ ਕੀ ਬਣਿਆ ਹੈ, ਕੀ ਚੱਕਰ ਹੈ ਯਾਰ, ਸਮਝੋਂ ਬਾਹਰ ਆ ਕੰਮ ਮੇਰੇ ਤਾਂ। ਆਪਣੇ ਨਾਲ ਕਦੇ ਹੋਇਆ ਨਹੀਂ ਇੱਕਣ, ਪਹਿਲੀ ਵਾਰੀ ਹੋਇਆ ਜਿਹੜਾ ਇੱਕਣ ਬਿਮਾਰੀ ਜਿਹੀ ਵਾਲਾ ਕੰਮ ਹੋ ਗਿਆ ਨਾ। ਆ ਕਰਿਓ ਚੈੱਕ ਹੁਣ। ਆ ਇੱਧਰ ਨੂੰ ਦੇਖੋ ਲਾਲ ਲਾਲ ਦੀਂਦਾ ਨਾ ਝੋਨਾ, ਇਹ ਦੇਖੋ ਉੱਪਰੋਂ ਲਾਲੀ ਕਿੰਨੀ ਝਲਕਦੀ ਆ। ਆਹ ਚੀਜ਼ ਹੋਈ ਜਾਂਦੀ ਆ ਦੇਖੋ, ਜਿਵੇਂ ਆਹ ਸੁੱਕ ਗਿਆ ਨਾ, ਐਵੇਂ ਹੀ ਆਹ ਦੇਖੋ ਆਹ ਸੁੱਕ ਗਿਆ।
ਸਮਝੋ ਬਾਹਰ ਆ ਯਾਰ, ਕੀ ਬਣੀ ਜਾਂਦਾ ਹਨਾ। ਰੋਜ਼ ਹਰ ਹਰ ਜਦੋਂ ਵੀ ਮੰਨ ਲਓ ਆਉਨੇ ਆ, ਜੇ ਸਵੇਰੇ ਮੋਟਰ ਤੇ ਆਏ ਆ, ਸ਼ਾਮ ਨੂੰ ਮੋਟਰ ਤੇ ਦੁਬਾਰਾ ਗੇੜਾ ਮਾਰਨ ਆ ਗਏ ਤਾਂ ਨਵੀਂ ਢਲੀ ਵਧੀ ਹੁੰਦੀ ਹੈ। ਜਿਵੇਂ ਹੁਣ ਆਹ ਦੇਖੋ, ਆਏ ਚ ਦੇਖੋ ਲਾਲੀ ਕਿੰਨੀ ਹੈ ਇੱਥੇ। ਕਹਿੰਦੇ ਜੀ ਪਾਣੀ ਸੁਕਾ ਕੇ ਲਾਓ, ਅਜੇ ਤਾਂ ਪਾਣੀ ਵੀ ਐਨ ਸੁਕਾ ਕੇ ਲਾਇਆ ਤਾਂ ਵੀ ਇਹ ਰੁਕਦਾ ਨਹੀਂ, ਗਾਹਾਂ ਗਾਹਾਂ ਵਧੀ ਜਾਂਦਾ ਇਹ। ਆਹ ਦੇਖੋ ਵਿੱਚ ਕਿੰਨੀਆਂ ਧੱਗੀਆਂ ਜਿਹਦੀਆਂ ਇਹਦੇ ਵਿੱਚ, ਜਿੰਨੀ ਜਿੱਥੋਂ ਲਾਲੀ ਲਾਲੀ ਝਾਕਦੀ ਆ, ਸਾਰੀਆਂ ਧਲੀਆਂ ਇਹ ਨੇ ਬਿਮਾਰੀ ਵਾਲੀਆਂ ਇਹ। ਇਹਦੇ ਵਿੱਚ ਜੇ ਸ਼ੁਰੂਆਤ ਹੈ, ਚਾਰ ਪੰਜ ਕੁ ਧਲੀਆਂ ਨੇ ਇਹ 'ਚ, ਸਭ ਤੋਂ ਵੱਧ ਆਹ ਕਿਆਰੇ 'ਚ। ਇਹਦੇ ਵਿੱਚ ਤੁਹਾਨੂੰ ਨੇੜਿਓਂ ਦਿਖਾ, ਦੇਖੋ ਜਿਵੇਂ ਨਾ ਝੁਲਸ ਰੋਗ ਨਹੀਂ ਹੁੰਦਾ, ਝੁਲਸ ਰੋਗ ਵਾਂਗੂ ਦੇਖਣ ਨੂੰ ਆਏ, ਝੁਲਸ ਰੋਗ ਵਾਂਗੂ ਲੱਗਦਾ ਇਹ। ਕੀ ਮੰਨੀਏ ਯਾਰ ਇਹਨੂੰ। ਆਹ ਦੇਖ ਲੇਕਣ ਸੁੱਕ ਕੇ ਉਹਦੀਆਂ ਬੱਤੀਆਂ ਜਿਹੀਆਂ ਬਣ ਜਾਂਦੀਆਂ ਨੇ, ਇੱਕਣ ਆਹ ਹਾਲਾਤ ਹੋਈ ਜਾਂਦੇ ਆ। ਲਾਈਟ ਵੀ ਬੰਦ ਹੋ ਗਈ, ਪਟਾਕਾ ਪੈ ਗਿਆ। ਪਿਆ ਤਾਂ ਹੈਗਾ ਇਧਰਲੇ ਪਾਸੇ ਆਹ ਜਗ੍ਹਾ ਤੇ ਜਿੱਥੇ ਕੋ ਬਾਬੇ ਦੀ ਜਗ੍ਹਾ, ਆਪਣੇ ਵਾਲਾ ਟਰਾਂਸਫਾਰਮ ਆ ਉੱਥੇ ਦੇਖਦੇ ਆ। ਮੈਨੂੰ ਲੱਗਦਾ ਆਪਣੇ ਵਾਲੇ ਦੀ ਕਾਂਡ ਹੋਇਆ ਲੱਗਦਾ ਟਰਾਂਸਫਾਰਮ ਦਾ, ਜਾ ਕੇ ਚੈੱਕ ਕਰਦੇ ਆ। ਮੋਟਰ ਬੰਦ ਹੋ ਗਈ ਲੱਗਦੀ ਆ। ਚਲੋ ਉੱਥੇ ਜਾ ਕੇ ਦੇਖਦੇ ਆ, ਫਿਰ ਦੱਸਦੇ ਆ ਗਾਹਾਂ ਗੱਲਬਾਤ। ਇੱਥੋਂ ਚੈੱਕ ਕਰੀ, ਫੇਸ ਤਾਂ ਨਹੀਂ ਉੜਿਆ ਹੋਇਆ? ਉੜ ਗਿਆ। ਬਸ ਸੁੱਚ ਕੱਟਦੇ ਪਹਿਲਾਂ ਤਾਰ ਪਰੇ ਕਰ ਦਿੰਨੇ ਆ, ਤਾਰ ਪਰੇ ਕਰਕੇ ਜੇ ਲਾਉਣਾ ਉਹ ਲਾ ਦਾਂਗੇ। ਉਹਨੂੰ ਫੋਨ ਕਰਦਾ ਮੈਂ ਮਨੀ ਨੂੰ, ਆਪੇ ਲਵਾ ਲੈਣਗੇ ਆਪਦੀ ਤਾਰ। ਉਹ ਫੇਸ ਉੱਪਰ ਉੜਿਆ। ਕੱਟੀ ਗਈ। ਇੱਥੋਂ ਟੁੱਟੀ ਆ ਤਾਰ, ਆ ਟੁੱਟ ਕੇ ਇਹਦੇ ਨਾਲ ਭਿੜ ਗਈ, ਇਹਨੇ ਗਾਹਾਂ ਫੇਸ ਅੜਾਤਾ। ਹਾਂ ਤੇ ਇਧਰੋਂ ਆਹ ਲੈਣ ਇਹ ਜਾਂਦੀ ਆ ਸਕੂਲ ਨਹੀਂ ਉਧਰ ਦੋ ਮੋਟਰਾਂ ਨੂੰ। ਆਹ ਜਗ੍ਹਾ ਤੇ ਭਿੜੀ ਹੋਈ ਆ ਨਾਲ ਉਹ ਉਹਦੇ ਉੱਪਰ। ਸੁਣ ਲਈ ਵੀ ਰੱਬ ਨੇ ਸੁਣ ਲਈ। ਮੋਟਰ ਤੇ ਜਿਹੜੀ ਫਰਿਆਦ ਕਰਕੇ ਆਏ ਸੀ, ਘਰੇ ਪਹੁੰਚਦੇ ਪਹੁੰਚਦੇ ਅੱਧੇ ਘੰਟੇ 'ਚ ਮੀਂਹ ਆ ਗਿਆ। ਹੁਣ ਬਸ ਮੋਟਰ ਤੇ ਮੀਂਹ ਹੋਵੇ, ਇਹ ਨਾ ਹੋਵੇ ਕਿਤੇ ਮੋਟਰ ਤੇ ਮੀਂਹ ਨਾ ਹੋਵੇ। ਚਲੋ ਠੀਕ ਆ ਜੀ, ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ। ਜੁੜੇ ਰਹੋ ਚੈਨਲ ਦੇ ਨਾਲ, ਮਿਲਦੇ ਆ ਕਿਸੇ ਹੋਰ ਦਿਨ ਹੋਰ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ।